D.k boutique ਵਿੱਚ welcome ਜੀ। ਅੱਜ ਤੁਹਾਨੂੰ ਨਾ ਆਪਾਂ ਸੂਟ ਦੇ ਘੇਰੇ ਤੇ ਡਿਜ਼ਾਈਨ ਬਣਾਵਾਂਗੇ। ਇਹ ਡਿਜ਼ਾਈਨ ਬਣਾਵਾਂਗੇ ਆਪਣੇ ਨਾ ਸੂਟ ਦੇ ਵਿੱਚੋਂ ਹੀ, ਜਾਣੀ ਕਿ ਜਿਹੜਾ ਆਪਣਾ ਕਾਟਨ ਦਾ ਕੋਈ ਵੀ ਸੂਟ ਹੁੰਦਾ ਤੇ ਉਹਦੇ ਨਾ ਨੀਚੇ ਇਸ ਤਰ੍ਹਾਂ ਨਾਲ ਇੱਕ ਵਰਕ ਵਾਲੀ ਪੱਟੀ ਆਉਂਦੀ ਹੈ, ਜੋ ਅਲੱਗ ਤੋਂ ਲੱਗੀ ਹੁੰਦੀ ਹੈ ਸੀਨ ਦੇ ਨਾਲ ਹੀ। ਤੇ ਇਹ ਨਾ ਆਪਾਂ ਸੀਨ ਨਾਲ ਉਧੇੜ ਕੇ ਤੇ ਅਲੱਗ ਕਰ ਲਈ ਆਪਾਂ, ਕਰ ਲਈ। ਤੇ ਇੱਕ ਆਪਾਂ ਆਹ ਵਾਲੀ ਲੈਸ ਲਈਏ ਬਰੀਕ, ਤੇ ਇਹ ਲੈਸ ਤੇ ਯਾਨੀ ਕਿ ਇਹ ਜਿਹੜੀ ਆਪਾਂ ਪੱਟੀ ਉਤਾਰੀ ਹੈ, ਇਹਦੇ ਨਾਲ ਤੁਹਾਨੂੰ ਆਪਾਂ ਡਿਜ਼ਾਈਨ ਬਣਾ ਕੇ ਦਿਖਾਵਾਂਗੇ ਘੇਰੇ ਤੇ। ਤੇ ਇਹਦੇ ਨਾਲ ਆਪਾਂ ਜਿਹੜਾ ਕੱਪੜਾ ਘੇਰਾ ਲਿਆ, ਇਹਦੇ ਨੀਚੇ ਆਪਾਂ ਪੇਪਰ ਪੇਸਟਿੰਗ ਇਸ ਤਰ੍ਹਾਂ ਚਿਪਕੇ ਲਈ ਸੀਗੀ। ਪੇਪਰ ਪੇਸਟਿੰਗ ਚਿਪਕੇ ਕੇ ਤੇ ਹੁਣ ਨਾ ਆਪਾਂ ਬਰੀਕ ਲੈਸ ਲੈ ਕੇ ਪਹਿਲਾਂ ਇਹਦੇ ਨਾਲ ਆਪਾਂ ਬਰੀਕ ਲੈਸ ਲਾਵਾਂਗੇ ਨੀਚੇ ਜਮਾ ਘੇਰੇ ਦੇ। ਆਪਾਂ ਨਾ ਜਿਹੜੀ ਲੈਸ ਹੈਗੀ, ਇਹਨੂੰ ਆਪਾਂ ਸਿੱਧੀ ਕਰਕੇ ਉੱਪਰ ਰੱਖ ਲਿਆ ਸੀਗਾ ਘੇਰੇ ਦੇ। ਲੈਸ ਦਾ ਰਾਈਟ ਸਾਈਡ ਜਿਹੜੀ ਆਪਾਂ ਉੱਪਰ ਰੱਖੀ ਹੈਗੀ ਤੇ ਨੀਚੇ ਆਪਾਂ ਨਾ 2 ਇੰਚ ਛੱਡਿਆ ਹੈਗਾ। 2 ਇੰਚ ਛੱਡ ਕੇ ਤੇ ਫਿਰ ਆਪਾਂ ਇਹ ਲਾਈ ਹੈਗੀ ਲੈਸ। ਜਿਹੜੇ 2 ਇੰਚ ਛੱਡਿਆ ਗਾ, ਇਹ ਆਪਾਂ ਨਾ ਫੋਲਡ ਕਰਾਂਗੇ। ਤੁਹਾਨੂੰ ਪਤਾ ਆਪਾਂ ਤਰਪਾਈ ਕਰਾਂਗੇ ਹੇਠਾਂ ਘੇਰੇ ਦੇ, ਉਹਦੇ ਲਈ ਆਪਾਂ ਇਹ 2 ਇੰਚ ਛੱਡਤਾ। ਹੁਣ ਆਪਾਂ ਲੈਸ ਨੂੰ ਸਿੱਧੀ ਰੱਖ ਕੇ ਇਹਦੇ ਉੱਪਰ ਉੱਪਰ ਇੱਕ ਸੀਨ ਲਾ ਲਾਂਗੇ ਮਸ਼ੀਨ ਦੇ ਨਾਲ। ਹੁਣ ਨਾ ਆਪਾਂ ਇਹਨੂੰ ਫੋਲਡ ਕਰ ਲਿਆ ਇਸ ਤਰ੍ਹਾਂ ਉਲਟੀ ਸਾਈਡ ਵੀ ਪੁੱਠੇ ਪਾਸੇ, ਯਾਨੀ ਕਿ ਸੂਟ ਦੇ। ਇਸ ਤਰ੍ਹਾਂ ਨਾ ਆਪਾਂ ਇੱਕ ਸੀਨ ਲਾ ਲਾਂਗੇ। ਜਿਹੜੀ ਆਪਾਂ ਲੈਸ ਲਾਈ ਵੀ ਹੈ, ਇਹਨੂੰ ਲੈਸ ਨੂੰ ਆਪਾਂ ਨਾ ਵਿੱਚ, ਯਾਨੀ ਕਿ ਵਿੱਚ ਦੱਬ ਲਾਂਗੇ ਇਹਦੇ ਸੀਨ ਦੇ, ਤੇ ਥੋੜੀ ਜਿਹੀ ਆਪਾਂ ਬਾਹਰ ਰੱਖ ਲਾਂਗੇ ਲੈਸ ਨੂੰ। ਇਸ ਤਰ੍ਹਾਂ ਹੀ ਸੀਨ ਲਾ ਲਾਂਗੇ। ਜਿਹੜੀ ਆਪਾਂ ਸੀਨ ਲੈਸ ਦੀ ਲਾਈ ਹੈ ਨਾ, ਉਹਦੀ ਸੀਨ ਦੇ ਉੱਪਰ ਹੀ ਸੀਨ ਲਾ ਲਿਓ ਇਹ। ਫੋਲਡ ਕਰਕੇ ਆਪਾਂ ਦੇਖੋ ਜੀ ਸੀਨ ਲਾ ਲਈ ਸੀ, ਇਹਨੂੰ ਫੋਲਡ ਕਰ ਲਿਆ। ਹੁਣ ਨਾ ਇਹਨੂੰ ਨੀਚੇ ਨੂੰ ਇਸ ਤਰ੍ਹਾਂ ਫੋਲਡ ਕਰਕੇ ਇਹਦੇ ਉੱਪਰ ਆਪਾਂ ਇੱਕ ਟੌਪ ਸਿਉਣ ਲਾ ਦਾਂਗੇ। ਇਹ ਜਮਾ ਦੇਖੋ ਜੀ ਆਪਣੇ ਜਮਾ ਨੀਚੇ, ਆਪਣੇ ਨਾ ਘੇਰੇ ਦੇ ਜਮਾ ਨੀਚੇ ਆ ਗਈ ਇਹ। ਇਸ ਤਰ੍ਹਾਂ ਫੋਲਡ ਕਰੀ ਚੱਲਾਂਗੇ ਤੇ ਇਹਦੇ ਉੱਪਰ ਇੱਕ ਟੌਪ ਸਿਉਣ ਲਾ ਦਾਂਗੇ। ਲੈਸ ਨੂੰ ਨੀਚੇ ਨੂੰ ਮੋੜ ਕੇ ਤੇ ਹੁਣ ਨਾ ਆਪਾਂ ਥੋੜਾ ਜਿਹਾ ਇੰਚ, ਅੱਧੇ ਕੁ ਇੰਚ ਦਾ ਆਪਾਂ ਯਾਨੀ ਕਿ ਗੈਪ ਛੱਡ ਕੇ ਇੱਕ ਪਿੰਟੈਕਸ ਪਾਵਾਂਗੇ ਇਹ ਲੈਸ ਤੋਂ ਬਾਅਦ।
ਆ ਦੇਖੋ, ਜਿੱਥੇ ਤੇ ਗਿਣਤੀ ਇੰਚ ਦੇ ਗੈਪ ਤੇ ਆਪਾਂ ਇੱਕ ਪੰਟੈਕਸ ਪਾ ਲਿਆ। ਹੁਣ ਉਹਦੇ ਨਾਲ ਹੀ ਜਿਹੜਾ ਪੰਟੈਕਸ ਪਾਇਆ ਪਹਿਲਾਂ ਆਪਾਂ, ਉਹਦੇ ਨਾਲ ਹੀ ਜਮਾ ਇੱਕ ਪੈਰ ਦਾ ਉਹ ਛੱਡ ਕੇ ਗੈਪ ਮਸ਼ੀਨ ਦੇ ਦਾ, ਤੇ ਉਹਦੇ ਨਾਲ ਹੀ ਬਿਲਕੁਲ ਜਮਾ ਨਾਲ ਹੀ ਉਹਦੇ ਆਪਾਂ ਪਾਵਾਂਗੇ ਇੱਕ ਫਿਰ ਪੰਟੈਕਸ, ਦੋ ਪੰਟੈਕਸ ਪਾ ਲਾਂਗੇ ਆਪਾਂ ਨਾਲ ਨਾਲ। ਇਹ ਦੂਜਾ ਪੰਟੈਕਸ ਆਪਾਂ ਪਾਈ ਜਾਂਦੇ ਹਾਂ। ਹੁਣ ਦੋ ਪਿੰਟੈਕਸ ਪਾ ਲਏ। ਹੁਣ ਨਾ ਆਪਾਂ ਜਿਹੜੀ ਆਪਾਂ ਲੈਸ ਜਿਹੜੀ ਆਪਾਂ ਨੀਚੇ ਘੇਰੇ ਤੇ ਪੱਟੀ ਜੀ ਉਹ ਕੀਤੀ ਸੀਗੀ, ਲਾਹੀ ਸੀਗੀ, ਉਹਨੂੰ ਆਪਾਂ ਅਟੈਚ ਕਰਾਂਗੇ ਹੁਣ ਇਹਦੇ ਵਿਚਕਾਰ ਜਮਾ ਦੋਨਾਂ ਦੇ। ਇਹਦੇ ਦੇਖੋ ਜੀ, ਹੁਣ ਆਪਾਂ ਨਾ ਜਮਾ ਇਹਨੂੰ ਆਪਾਂ ਇਹਦੇ ਨਾਲ ਉੱਪਰ ਉੱਪਰ ਰੱਖ ਕੇ ਇਸ ਤਰ੍ਹਾਂ ਸੀਨ ਲਾ ਲਾਂਗੇ। ਤੁਸੀਂ ਦੇਖਿਓ ਕਿੰਨਾ ਸੋਹਣਾ ਘੇਰੇ ਦਾ ਡਿਜ਼ਾਈਨ ਬਣ ਜੂਗਾ। ਜੇ ਆਪਾਂ ਕੱਲੀ ਪੱਟੀ ਜੀ ਰਹਿਣ ਦਿੰਦੇ, ਪੱਟੀ ਲਾ ਲੈਂਦੇ ਤਾਂ ਬਹੁਤ ਜ਼ਿਆਦਾ ਸੋਹਣਾ ਨਹੀਂ ਸੀ ਲੱਗਣਾ। ਤੇ ਆ ਦੇਖੋ ਜੀ, ਹੁਣ ਆਪਾਂ ਇਸ ਤਰ੍ਹਾਂ ਕਰ ਲਿਆ। ਹੁਣ ਇਸ ਤੋਂ ਬਾਅਦ ਫਿਰ ਆਪਾਂ ਫਿਰ ਇੱਕ ਪੈਰ ਦਾ ਗੈਪ, ਇੱਕ ਯਾਨੀ ਕਿ ਅੱਧੇ ਇੰਚ ਦਾ ਗੈਪ ਛੱਡ ਕੇ, ਜਿਵੇਂ ਆਪਾਂ ਨੀਚੇ ਪਾਇਆ ਸੀ ਅੱਧੇ ਇੰਚ ਦਾ ਗੈਪ ਛੱਡਿਆ ਸੀਗਾ ਲੈਸ ਤੋਂ ਬਾਅਦ, ਤੇ ਹੁਣ ਆਪਾਂ ਇੱਕ ਪੰਟੈਕਸ ਹੋਰ ਪਾ ਲਾਂਗੇ ਇਸ ਤਰ੍ਹਾਂ ਹੀ। ਅੱਧੇ ਅੱਧੇ ਇੰਚ ਦੇ ਗੈਪ ਤੋਂ ਬਾਅਦ ਛੱਡ ਕੇ ਨਾ ਅੱਧੇ ਇੰਚ ਦਾ ਗੈਪ ਤੇ ਫਿਰ ਇੱਕ ਪੰਟੈਕਸ ਹੋਰ ਪਾ ਲਾਂਗੇ, ਜਿਹੜੀ ਆਪਾਂ ਲੈਸ ਲਾਈ ਉਸ ਤੋਂ ਬਾਅਦ ਜਿਹੜੀ ਨੀਚੇ ਆਪਣੇ ਘੇਰੇ ਤੋਂ ਆਪਾਂ ਪੱਟੀ ਸੀਗੀ ਲੈਸ ਸੂਟ ਦੇ ਤੋਂ, ਉਹ ਵਾਲੀ ਲੈਸ ਅਟੈਚ ਕਰ ਲਈ ਆਪਾਂ। ਤੇ ਇਹਦੇ ਨਾਲ ਹੀ ਇੱਕ ਪੈਰ ਦਾ ਗੈਪ ਛੱਡ ਕੇ ਆਪਾਂ ਫਿਰ ਤੋਂ ਆਪਾਂ ਇੱਕ ਪੰਟੈਕਸ ਹੋਰ ਪਾ ਲਾਂਗੇ। ਜਿਵੇਂ ਆਪਾਂ ਨੀਚੇ ਨੇੜੇ ਨੇੜੇ ਦੋ ਪਾਏ ਸੀਗੇ, ਉਸ ਤਰ੍ਹਾਂ ਹੀ ਪਾ ਲਾਂਗੇ ਜਮਾ ਸੇਮ। ਜਮਾ ਨਾਲ ਨਾਲ ਇੱਕ ਪਾ ਲਾਂਗੇ ਜੀ ਆਪਾਂ। ਤੇ ਹੁਣ ਫਿਰ ਤੋਂ ਆਪਾਂ ਫਿਰ ਜਿਹੜੀ ਆਪਾਂ ਲੈਸ ਨੀਚੇ ਘੇਰੇ ਦੇ ਜਮਾ ਬਿਲਕੁਲ ਨੀਚੇ ਲਾਈ ਸੀ, ਉਹੀ ਲੈਸ ਆਪਾਂ ਫਿਰ ਰੱਖ ਲਈ। ਲੈਸ ਰੱਖ ਕੇ ਉਸ ਤਰ੍ਹਾਂ ਹੀ ਆਪਾਂ ਸਿੱਧਾ ਪਾਸਾ ਹੀ ਲੈਸ ਦਾ ਉੱਪਰ ਰੱਖਿਆ ਹੈਗਾ। ਰਾਈਟ ਸਾਈਡ ਯਾਨੀ ਕਿ ਆਪਾਂ ਉੱਪਰ ਰੱਖੀ ਹੈਗੀ ਲੈਸ ਦੀ, ਤੇ ਲੈਸ ਦੀ ਉੱਪਰ ਰੱਖ ਕੇ ਤੇ ਆਪਾਂ ਇਸ ਤਰ੍ਹਾਂ ਇੱਕ ਨਾ ਸੀਨ ਹੋਰ ਲਾ ਲਈ ਇਹਦੇ ਉੱਪਰ ਉੱਪਰ। ਅੱਧੇ ਇੰਚ ਦਾ ਗੈਪ ਛੱਡ ਕੇ ਜਿਹੜੇ ਪਿੰਟੈਕਸ ਆ ਉਹਨਾਂ ਤੋਂ ਅੱਧੇ ਇੰਚ ਦਾ ਗੈਪ ਛੱਡ ਲਿਆ ਆਪਾਂ, ਤੇ ਉਸ ਤੋਂ ਬਾਅਦ ਇਹ ਲੈਸ ਧਰਤੀ ਆਪਾਂ ਉੱਪਰ।
ਜਿਹੜੀ ਐਕਸਟਰਾ ਲੈਸ ਹੋਊਗੀ ਆਪਾਂ ਕੱਟ ਦਾਂਗੇ। ਆ ਦੇਖੋ ਜੀ, ਹੁਣ ਜਿਹੜੀ ਆਪਾਂ ਉਹ ਲੈਸ ਲਾਈ, ਆਪਾਂ ਫਿਰ ਤੋਂ ਉਹਨੂੰ ਫਿਰ ਜਿਵੇਂ ਆਪਾਂ ਨੀਚੇ ਦਬਾਇਆ ਸੀਗਾ, ਉਸ ਤਰ੍ਹਾਂ ਹੀ ਫਿਰ ਦਬਾ ਲਾਂਗੇ ਉਹਨੂੰ ਵਿੱਚ। ਜਿਹੜੀ ਸੀਨ ਆਪਾਂ ਉਹ ਲੈਸ ਦੀ ਲਾਈ ਸੀ, ਉਹ ਸੀਨ ਦੇ ਉੱਤੇ ਹੀ ਸੀਨ ਇੱਕ ਹੋਰ ਲਾ ਲਾਂਗੇ, ਇਸ ਤਰ੍ਹਾਂ ਉਲਟਾ ਕਰਕੇ ਕੱਪੜੇ ਨੂੰ। ਤੇ ਹੁਣ ਨਾ ਇਹਨੂੰ ਫੋਲਡ ਆਪਾਂ ਫਿਰ ਤੋਂ ਫੋਲਡ ਕਰ ਲਾਂਗੇ। ਇਹਦੇ ਨੀਚੇ ਨੂੰ ਆਪਾਂ ਇੱਕ ਇਹਦੇ ਉੱਤੇ ਨਾ ਟੌਪ ਸਿਉਣ ਲਾਵਾਂਗੇ, ਜਿਹੜਾ ਆਪਾਂ ਨੀਚੇ ਨੂੰ ਫੋਲਡ ਕਰਕੇ ਤੇ ਇਹਦੇ ਉੱਪਰ ਨਾ ਆਪਾਂ ਟੌਪ ਸਿਉਣ ਲਾ ਦਾਂਗੇ ਇੱਕ। ਆਪਾਂ ਜਿਹੜੀ ਪਹਿਲਾਂ ਸੀਨ ਲਾਈ ਸੀ, ਉਹਦੇ ਵਿੱਚ ਆਪਾਂ ਇਹਨੂੰ ਫੋਲਡ ਕਰਤਾ ਸੀ ਨੀਚੇ ਨੂੰ। ਹੁਣ ਇਹਦੇ ਜਿਹੜਾ ਆਪਾਂ ਫੋਲਡ ਕੀਤਾ ਹੋਇਆ, ਉਹਦੇ ਉੱਪਰ ਉੱਪਰ ਇੱਕ ਟੌਪ ਸਿਉਣ ਲਾ ਲਾਂਗੇ। ਹਾਂ ਦੇਖੋ ਜੀ, ਘੇਰੇ ਦਾ ਆਪਣਾ ਕਿੰਨਾ ਸੋਹਣਾ ਡਿਜ਼ਾਈਨ ਬਣ ਗਿਆ। ਤੇ ਕਿੱਥੇ ਤਾਂ ਆਪਾਂ ਜਾਨੀ ਕਿ ਜੇ ਆਪਾਂ ਕੱਲੀ ਪੱਟੀ ਲਾਉਂਦੇ ਤਾਂ ਇੰਨਾ ਸੋਹਣਾ ਨਹੀਂ ਸੀ ਲੱਗਣਾ। ਤੇ ਹੁਣ ਦੇਖੋ ਆਪਣਾ ਉਹੀ ਕੋਟਨ ਦਾ ਸੂਟ ਕਿੰਨਾ ਸੋਹਣਾ ਲੱਗਦਾ ਇਹ ਆਹ ਪੱਟੀ ਦੇ ਨਾਲ ਹੀ, ਇੱਕ ਦੇ ਨਾਲ। ਤੇ ਇੱਕ ਆਪਾਂ ਲੈਸ ਲਾ ਲਈ, ਦੋ ਬਰੀਕ ਲੈਸ ਲਾ ਲਈ, ਤੇ ਇੱਕ ਪੱਟੀ ਰੱਖ ਕੇ ਤੇ ਪਿੰਟੈਕਸ ਪਾ ਕੇ ਤੇ ਆਪਣਾ ਕਿੰਨਾ ਸੋਹਣਾ ਘੇਰੇ ਦਾ ਡਿਜ਼ਾਈਨ ਬਣ ਗਿਆ। ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ। ਤੇ ਧੰਨਵਾਦ ਜੀ ਮੇਰੀ ਫੁੱਲ ਵੀਡੀਓ ਵਾਚ ਕਰਨ ਲਈ। Thank you, bye bye.